ਮਹਾਰਾਜਾ ਰਣਜੀਤ ਸਿੰਘ ਸਿਰੇ ਦਾ ਅਯਾਸ਼, ਅਣਗਿਣਤ ਰਾਣੀਆਂ ਦਾ ਖਸਮ, ਘਰ ਦੀ ਕੱਢੀ ਸ਼ਰਾਬ ਵਿੱਚ ਫੀਮ ਪਾ ਕੇ ਪੀਣ ਵਾਲਾ ਸ਼ਰਾਬੀ ਕਬਾਬੀ ਮਹਾਰਾਜਾ ਸੀ। Punjab Talks ਦੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਹਰਨੇਕ ਸਿੰਘ ਨਿਊਜ਼ੀਲੈਂਡ ਨੇ ਆਪਣੇ ਪੇਜ ਉੱਤੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਸਭ ਤੋਂ ਪਹਿਲੀ ਪੋਸਟ ਦੇ ਵਿੱਚ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਦਿਆਂ ਕਿਹਾ, ਮਹਾਰਾਜਾ ਰਣਜੀਤ ਸਿੰਘ ਸਿਰੇ ਦਾ ਅਯਾਸ਼, ਅਣਗਿਣਤ ਰਾਣੀਆਂ ਦਾ ਖਸਮ, ਘਰ ਦੀ ਕੱਢੀ ਸ਼ਰਾਬ ਵਿੱਚ ਫੀਮ ਪਾ ਕੇ ਪੀਣ ਵਾਲਾ ਸ਼ਰਾਬੀ ਕਬਾਬੀ ਮਹਾਰਾਜਾ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਉਹ ਖਾਲਸੇ ਦਾ ਰਾਜ ਕਿਵੇਂ ਸੀ। ਅਗਲੀ ਪੋਸਟ ਸਾਂਝੀ ਕਰਦਿਆਂ ਹਰਨੇਕ ਸਿੰਘ ਨਿਊਜ਼ੀਲੈਂਡ ਨੇ ਲਿਖਿਆ, ਨਾਨਕ ਨੂੰ ਹੀ ਪੁਜਾਰੀ ਨੇ ਰੱਬ ਬਣਾ ਛੱਡਿਆ ਏ, ਜਿਹਨੇ ਰੱਬ ਦਾ ਡਰ ਦਿਮਾਗਾਂ ਵਿੱਚੋਂ ਕੱਢਿਆ ਏ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਲਿਖਿਆ, ਜੇਕਰ ਧਰਮ ਸੀ ਵਿਸ਼ਾ ਇਕੱਲੀ ਸ਼ਰਧਾ ਦਾ, ਬਾਬੇ ਨੂੰ ਕੀ ਲੋੜ ਸੀ ਤਰਕਾਂ ਘੜਨੇ ਦੀ? ਚੁੱਪ ਕਰਕੇ ਦੇ ਦਿੰਦਾ ਪਾਣੀ ਸੂਰਜ ਨੂੰ, ਕੀ ਪਈ ਸੀ ਹਰਿਦੁਆਰ ਜਾ ਅੜਨੇ ਦੀ। ਹਰਨੇਕ ਸਿੰਘ ਨਿਊਜ਼ੀਲੈਂਡ ਦੀਆਂ ਇਹਨਾਂ ਪੋਸਟਾਂ ਬਾਰੇ ਤੁਹਾਡੇ ਸਭ ਦੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਸ ਵੀਡੀਓ ਨੂੰ ਵੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।